ਹਾਂਜੀ, ਸਵਾਗਤ ਹੈ ਜੀ ਤੁਹਾਡਾ ਅੱਜ ਦੇ ਵਲੌਗ 'ਚ। ਤੇ ਅੱਜ ਆਪਣਾ ਫੋਰਮੈਨ ਕਿਰਾਇਆ ਲੈ ਕੇ ਗਿਆ ਤੇ ਚੱਲਦੇ ਆਂ ਫਿਰ ਆਪਾਂ ਅੱਜ 9 ਕੁ ਵਜੇ ਨੂੰ ਮੋਗੇ ਤੇ ਬਣਾਉਂਦੇ ਆ ਮਾਹੌਲ ਜਾ ਕੇ ਫੇਰ। ਹਾਂਜੀ, ਮਕੈਨਿਕ ਸਾਹਿਬ ਆ ਚੁੱਕੇ ਨੇ। ਇਹ ਪਾਵਰ ਤੇ ਜ਼ੋਰ ਵਿਖਾ ਸਕਦਾ, ਨਾਨ ਪਾਵਰ ਤੇ ਨਹੀਂ ਜ਼ੋਰ ਲੱਗਣਾ। ਉਧਰ ਵੇਖ ਲਈ, ਕੈਨੀਆਂ ਤੇ ਨਾ ਚਾੜ੍ਹ ਦੀਂ। ਪਾਵਰ ਤੇ ਵੇਖਿਆ ਨਾ ਤੁਸੀਂ ਕਿਵੇਂ ਅੱਗੇ ਚਕਾਉਂਦਾ, ਭਜਾ ਭਜਾ ਵਿਖਾਉਂਦਾ ਹੁੰਦਾ। ਇਹਦੇ ਤੇ ਪਤਾ ਲੱਗਦਾ ਇਹਨੂੰ ਵੀ ਜ਼ੋਰ ਕੀ ਹੁੰਦਾ। ਜ਼ੋਰ ਲਾ ਜ਼ੋਰ, ਬਹੁਤ ਪਾਵਰ ਦੇ ਗੇੜੇ ਦਿੰਦਾ ਹੁੰਦਾ। ਆਪਾਂ ਚੱਲੇ ਹੁਣ ਪੈਪ ਛੱਡਣ ਪਾਉਣੀ ਵਾਲੇ। ਆਪਾਂ ਮੋਟਰ ਤੇ ਟੋਟਾ ਪਏ 3 ਏਕੜ ਹੀ ਲੈ ਜਾਵਾਂਗੇ, 3 ਏਕੜ ਹੀ। ਕੋਈ ਲੰਬਾਈ ਜ਼ਿਆਦੇ ਆ ਜੇ ਕਿਸੇ ਚ ਫਸ ਕੇ ਲੱਤਾਂ ਤੜਾਉਣਗੇ ਕਿਸੇ ਨਾ ਕਿਸੇ ਦੀਆਂ।
ਵੇਖੋ ਵੀ ਆਹ ਤੁਹਾਡਾ ਵੱਡਾ ਵਲੌਗਰ ਆ, ਵੇਖੋ ਪਸ਼ੂ ਨਵ੍ਹਾਉਂਦਾ ਫਿਰਦਾ ਗਾ। ਆਹ ਵਲੌਗਰ, ਵਲੌਗਰ ਆਏ ਆ, ਅਸੀਂ ਆਏਂ ਕੰਮ ਲਾ ਲਈਦਾ। ਆਵੇ ਆਏਂ ਕੰਮ ਲਾ ਲਈਦੇ ਅਸੀਂ। ਕਹਿੰਦੇ ਰਹਿੰਦੇ ਵਲੌਗਰ, ਵਲੌਗਰ ਲੈ। ਲਾ ਲਏ ਨਾ ਪਸ਼ੂ ਨਵ੍ਹਾਉਣ ਅੱਜ। ਵਲੌਗ ਹੀ ਨਹੀਂ ਲੋਟ ਆਉਂਦੇ ਸੀ ਇਹਨਾਂ ਦੇ।
ਦੁੱਧ ਪਾਉਣ ਤਾਂ ਵੀ ਜਾਣਾ ਹੀ ਆ। ਤੇ ਉਹ ਫੜ ਲਈ ਨਿੱਪਲ ਇਹਦੇ ਵਾਲੀ ਦੂਜੀ। ਉਹ ਲਿਆਈ, ਉਹ ਲਿਆਈ ਤੇ ਲੱਗੀ ਆ। ਮੈਡੀਕਲ ਤੋਂ ਮਿਲ ਜਾਣੀਆਂ ਨਹੀਂ। ਕਿੰਨੇ ਆ ਸਵਰਾਜ, ਕੰਧ ਨਾ ਕਰ ਓਏ, ਇਹਨੂੰ ਕੰਧ ਨਾ ਕਰ। ਜਮਾਂ ਇਹਨੂੰ ਹੀ ਲਾਉਣੀ ਆ ਆਹ। ਇਹਨਾਂ ਦਾ ਟਰੈਕਟਰ ਤੇ ਇਹਨਾਂ ਨੂੰ ਕਹ ਸਾਈਡ ਤੇ ਕਰੋ, ਕਰਾ ਸਾਈਡ ਤੇ। ਆ ਸਾਈਡ ਤੇ ਕਰੋ ਟਰੈਕਟਰ ਬਈ। ਜਮਾਂ ਨਾਲ ਲਾ ਦੀਂ ਚੰਗਾ।
ਮਰਾਈ ਜਾਣਾ ਆਨਸਰੀਆਂ। ਸਾਡਾ ਕਿੰਦਾ ਡਰਾਈਵਰ ਜੀ, ਦੇਖ ਸਕਦੇ ਹੋ। ਆ ਚੁੱਕਿਆ ਜੀ ਸੁੱਖਾ ਤੇ ਜੋਗਾ ਹੈ। ਕੱਲ ਮੈਸ ਮਾਰ ਗਿਆ ਏ। ਊਂ ਭੈਣਾ ਢਿੱਲਾ ਹੁੰਦਾ ਰਹਿਣਾ। ਹੋਰ ਬਾਈ ਕੀ ਹਾਲ ਆ? ਜਮਾਨ।
ਆ ਚੋਬਰਾ ਸਮਾਈਲ।
ਆਹ ਵੇਖ ਕਿਵੇਂ ਰੁੱਸ ਕੇ ਬੈਠਾ। ਐਂ ਬਹਿ ਗਿਆ ਭੈਣਾ ਵੇਟਾਂ ਤੇ ਜਿਵੇਂ ਟੂਲ ਤੇ ਬਾਂਦਰ ਬਹਿਆ ਹੋਵੇ।
ਡਾਨ ਵਾਹ ਮੁੰਡਾ ਤੇਰੇ।
ਕੀ ਗੱਲ, ਰੁੱਸਿਆ ਬੈਠਾ? ਜਮਾਂ ਐਂ ਲੱਗਦਾ ਜਿਵੇਂ ਟੂਲ ਤੇ ਬਾਂਦਰ ਬਹਿਆ ਹੋਵੇ।
ਹੈ ਆਖਿਆ ਕਰ ਟੱਕ ਅੱਖ ਦੇ ਵਾਲੀ। ਜ਼ੂਮ ਕਰਕੇ ਵਿਖਾਓ ਮੁੰਡਾ ਮਾੜਾ ਜੀ।
ਮੁੰਡਾ ਚੱਕਦਾ ਕਾਬਲੇ ਫਿਰਦਾ ਨਹੀਂ।
ਚਾਈ ਵਾਲਾ ਕਾਵਲਿਆਂ ਦਾ।
ਉਹ ਤਾਂ ਮਰਿਆ ਹੀ ਪਿਆ ਜਮਾਂ, ਖਾਤਮ ਹੀ ਆ, ਮੁੱਕਿਆ ਹੀ ਪਿਆ ਜਮਾਂ।
ਇਹ ਰੜਕਾ ਮੂੰਹ ਆ ਯਾਰ। ਆਇਓ ਤੁਹਾਨੂੰ ਬੈਲਟ ਪਾ ਕੇ ਵਿਖਾਵਾਂ।
ਸੁੱਖਾ ਸਿਖਾਊਗਾ ਜੀ ਤੁਹਾਨੂੰ ਭਲਵਾਨ ਨੂੰ ਬੈਲਟ ਪਾਉਣੀ। ਜੇ ਕਦੇ ਨੇ ਪੁੱਠੀ ਬੈਲਟ ਪਾ ਦੀ, ਗਾਹਲਾ ਨਹੀਂ ਵੱਜਦਾ ਜਿਹਦੇ ਕੋਲ ਜਾਣੀ।
ਬਾਕੀ ਕਿਸਮਤ ਆ ਜੇ ਬਚ ਗਿਆ ਤਾਂ।
ਇਹ ਆ ਸੁੱਖਾ ਫੋਰਮੈਨ।
ਲੈ। ਕਹਾਣੀ ਇੱਥੇ ਨਹੀਂ ਮੁੱਕਦੀ, ਕਹਾਣੀ ਇੱਥੇ।
ਕਹਾਣੀ ਕਾਹਦੀ ਨਾ ਮੁੱਕੂਗੀ, ਹਜੇ ਤਾਂ ਇੱਕ ਹੋਰ ਪਿਆ।
ਉਹ ਨਹੀਂ ਨਹੀਂ, ਐਕਸਟਰਾ ਮੂੰਹ ਤੇ ਕੱਟਣਾ ਪੈਣਾ ਆਪਾਂ ਨੂੰ।
ਲੋੜ ਹੀ ਨਹੀਂ ਪੈਣੀ ਐਕਸਟਰਾ ਦੀ, ਦੋ ਹੈਗੇ ਅਜੇ। ਚਲਾਉਣਾ ਨਹੀਂ ਆਉਂਦਾ, ਕਰਦੇ ਕੀ ਲੱਛਣ। ਹੂੰ, ਕੀ ਕਹਿਣਾ ਚਾਹੋਗੇ?
ਬੱਚਿਓ ਮੂੰਹ ਬਾਹਰ ਕੱਢ, ਤੈਨੂੰ ਹਾਥੀ ਵਿਖਾਵਾਂ। ਸਾਰੀ ਦੁਨੀਆ।
ਇਹ ਕਿਤੇ ਬਾਂਦਰਾਂ ਨਾਲੋਂ ਘੱਟ ਆ।
ਚੱਲ ਹੁਣ ਦੁਬਾਰੇ।
ਤੂੰ ਝੂਟ ਲੈ, ਤੂੰ ਵੀ ਬਾਂਦਰ ਬਣਿਆ ਬੈਠਾ ਈ।
ਪਾਣੀ ਝੂਟਣਾ।
ਮਰਿਆ ਹੀ ਪਿਆ ਜਮਾਂ। ਹਾਂ ਡਰਾਈਵਰਾ, ਕਿੱਥੋਂ ਲੈ ਗੇੜਾ ਭਰ ਕੇ? ਜਾਏਗਾ ਵਾਪਸ?
ਓ ਜਾਂਦੇ ਜਾਂਦੇ ਭਾਜੀ ਜਾਂਦੇ।
ਇੰਨਾ ਤਾਂ ਉਹ ਖੜ ਜਾ, ਉਹਨੂੰ ਤਾਂ ਲੰਘਾ ਲੈਣ ਦੇ। ਲੈ ਜਾ ਬੈਗ। ਕੈਸਾ ਡਰਾਈਵਰ ਹੈ ਰੇ ਬਾਬੂ? ਕੈਸਾ ਡਰਾਈਵਰ ਹੈ ਤੂੰ ਰੇ? ਕੈਸਾ ਡਰਾਈਵਰ ਹੈ ਰੇ?
ਜਾਂਦੇ ਜਾਂਦੇ, ਠੁਕੇਗੀ तो आवाज आएगी, ਜਾਂਦੇ।
ਹੋਰ ਹੀ ਨਾ ਕਿਸੇ ਦੀ ਗੱਡੀ ਗੁੱਡੀ ਚਾੜ੍ਹ ਦੇਵੇ।
ਜਾਂਦੇ ਜਾਂਦੇ।
ਉਹ ਜਾਣ ਦੇ ਰੇਸ ਦੇ ਕੇ ਯਾਰ। ਫੇਰ ਕੀ ਆ, ਅਗਲਾ ਗਾਂਹ ਵਾਲਾ ਚਾਰ ਗਾਲਾਂ ਕੱਢ ਲੂ। ਉਹ ਜਾਣ ਦੇ ਬਾਬੂ, ਫਿਰ ਅਗਲਾ ਗੇੜਾ ਵੀ ਭਰਾਏਂਗੇ तुम्हारे को। ਦੇ ਸਿਰੇ ਲਾ ਦੇ ਰੇਸ। ਕੋਈ ਨਾ, ਸਵਿਫਟ ਹੀ ਖੜੀ ਹੈ ਕਿਸੇ ਦੀ ਹੋਊਗੀ। ਪੈ ਗਈ ਧੌਣ ਕੱਢਣੀ ਬਾਹਰ। ਹੱਟ ਪਲਿਆ ਹੋਇਆ ਏ।
ਨਾਲ ਬੋਲ ਵੀ ਗਿਆ ਜੀ, ਜਾ ਰਹੀ ਆ, ਆ ਗਈ ਆ, ਚੱਕ ਲੋ, ਆਹ ਰੱਖ ਲੋ।
ਲੈ।
ਇਹਨੂੰ ਤਾਂ ਸਾਰੀ ਦਿਹਾੜੀ ਬਸ ਆਹ ਹੀ ਰਹਿੰਦੀ ਆ। ਉਹ ਪਲਵਾਨ ਵੀ ਕੀ ਕਹਿੰਦਾ ਵੀ ਪਟਾ ਪਾਓ ਕਿ ਵੀਡੀਓ ਬਣਾਈ ਜਾਵੇ। ਦੱਸ ਯਾ ਓਏ ਨੇਰਿਆ।
ਲੈ ਚਾਨਣ ਤਾਂ ਕੱਲਾ ਤੂੰ ਹੀ ਜੰਮਿਆ ਬਾਬਾ। और ਰਿਸੀਵਿੰਗ ਲੈ ਕੇ ਜਾਣਾ ਆਪਣੀ। ਡਰਾਈਵਰ ਨਰਮ ਸੇ।
ਢਾਲਾ ਫੜ ਕੇ।
ਅਸੀਂ ਕਿਉਂ ਢਾਈਏ, ਗਾਂਹ ਵਾਲਾ ਢਾਊ, ਜਿਹਦੀ ਗੱਡੀ ਠੋਕੂ।
ਉਹ ਚੜ੍ਹ ਜਾ ਇਹਦੇ ਨਾਲ ਹੀ ਓਏ, ਦੋ ਚਾਰ ਗੇੜੇ ਲਾਇਆ। ਫੜਾਤਾ ਜੀ, ਉਹਦਾ ਡੱਬਾ ਫੜਾਤਾ ਮੈਂ। ਰਿਸੀਵਿੰਗ ਲੈ ਨਿਕਲ ਤੂੰ। ਗੇੜਾ ਭਰ ਅਗਲਾ, ਥ੍ਰੈਸ਼ਰ ਲੈ ਜਾਣੇ ਮੈਂ ਸੁਣਿਆ ਤੂੰ। ਕੋਈ ਚੱਕਰ ਨਹੀਂ, ਨਵੇਂ ਨਵੇਂ ਡਰਾਈਵਰ ਤੋਂ ਕੋਲੇ ਢਹਿ ਹੀ ਜਾਂਦੇ ਹੁੰਦੇ ਆ। ਕੁਛ ਨਹੀਂ ਹੁੰਦਾ, ਚੱਕ ਦੇ ਯਾਰ। ਤੂੰ ਇਹਨੂੰ ਲੈ ਚੱਲ, ਦੂਜੀ ਤਾਂ ਬਾਈ ਲਈ ਜਾਂਦਾ ਉਹ। ਚੱਲ ਪੱਟ, ਕੁਛ ਨਹੀਂ ਹੁੰਦਾ ਯਾਰ, ਡਰਦਾ ਕਾਹਤੋਂ ਸੁੱਖਿਆ? ਹੌਸਲਾ ਕਰ।
ਬਾਈ ਆਊਗਾ ਫੇਰ ਮਾਰ ਲਾਂਗੇ।
ਕਰ ਯਾਰ, ਅਸੀਂ ਵੀ ਕੰਮ ਤੇ ਰਾਂਗੇ। ਬਾਈ ਕੁਛ ਨਹੀਂ ਆਂਹਦਾ ਯਾਰ, ਤੇਰੇ ਨਾਲ ਮੈਂ ਖੜਾ।
ਬਾਈ ਨੇ ਤਾਂ ਕੁਛ ਨਹੀਂ ਕਹਿਣਾ।
ਤੇਰੇ ਨਾਲ ਸੈਕਿੰਡ ਡਰਾਈਵਰ ਹੈਗਾ ਨਾ, ਟੈਨਸ਼ਨ ਕਾਹਦੀ ਫਿਰ।
ਇਹਨੇ ਟਰੈਕਟਰ ਵਾੜਨਾ ਇੱਧਰ।
ਆਹੋ, ਕਹਾਂਗੇ। ਚੱਲ, ਮਾਰ ਸੈਲਫ। ਜਾ ਯਾਰ, ਡਰਦਾ ਕਾਹਤੋਂ ਆ? ਇਹਨੂੰ ਸਾਈਕਲ ਨਹੀਂ ਫੜਾਉਂਦੇ, ਤਾਂ ਹੀ ਨਹੀਂ ਸੈਲਫ ਮਾਰਦਾ, ਡਰਦਾ।
ਸਟਾਰਟ ਕਰਾਉਣੀ ਵੇਖੇ।
ਫੁੱਲ ਘੁਮਾ ਲੈ ਇਹਨੂੰ। ਗੇਟ ਦਾ ਵੀ ਉਹ ਆ। ਪਰਲਾ ਟਾਇਰ ਰੱਖੀਂ ਨਿਗਾਹ 'ਚ। ਬੈਕ ਕਰ ਲੈ ਏ। ਸੁੱਖੇ, ਅੱਜ ਪਤਾ ਲੱਗ ਜੂ ਤੇਰੀ ਡਰਾਈਵਰੀ ਦਾ ਏ। ਇਹ ਆਈ ਸਾਡਾ ਨਵਾਂ ਤਿਆਰ ਹੋ ਰਿਹਾ ਸੁੱਖਾ ਡਰਾਈਵਰ। ਬਸ ਰੋਕ ਦੇ ਓਏ। ਇਹ ਆ ਖਤਮ ਹੋ ਚੁੱਕਿਆ ਡਰਾਈਵਰ। ਤਿੰਨੇ ਹੀ ਪਾਉਣੇ ਆ ਜਿਹੜੇ ਤੈਨੂੰ ਪਸੰਦ ਆ। ਤਿੰਨ ਪਏ ਆ, ਜਿਹੜਾ ਪਸੰਦ ਆ ਉਹੀ ਉਹਦੇ ਕੋਲ ਲੈ ਜਾ।
ਮਾਰ ਦੇ ਮਾੜੀ ਜਿਹੀ ਖਿੱਚ ਕੇ।
ਆ ਲੈ ਕੰਬਲ ਲੈ ਲਈਂ ਓਏ, ਵੈਸੇ ਵੀ ਤੈਨੂੰ ਠੰਡ ਬਹੁਤ ਲੱਗਦੀ ਹੈ ਗਰਮੀਆਂ 'ਚ। ਹੋਰ ਫਿਰ ਕਹਿੰਦੇ ਆ ਨਵੇਂ ਟਰੈਕਟਰ ਬਾਰੇ ਕੀ ਕਹਿਣਾ ਚਾਹੋਗੇ?
ਨਵੇਂ ਟਰੈਕਟਰ ਬਾਰੇ ਕੁਛ ਨਹੀਂ ਬਾਈ, ਪੂਰਾ ਟਰੈਕਟਰ ਆ। ਇਹ ਤੋਂ ਵੱਧ ਵਧੀਆ ਕੋਈ ਟਰੈਕਟਰ ਹੀ ਹੈ ਨਹੀਂ। ਝੋਟੇ ਵਰਗਾ ਟਰੈਕਟਰ ਆ।
ਹਾਂ ਬਈ, ਵੱਜਦੀਆਂ ਸੀਟੀਆਂ।
ਵੱਜੂ।
Yeah.